ਜਾਗਰੂਕ ਕਰਦੀ ਹੈ ਸਿੱਖੀ ਨਾਲ ਜੋੜਨ ਦਾ। ਅਸੀਂ ਬੜਾ ਧੰਨਵਾਦ ਕਰਦੇ ਹਾਂ ਸ਼੍ਰੋਮਣੀ ਕਮੇਟੀ ਦਾ। ਇਹ ਸਾਡੇ ਸਿੱਖ ਸਕੈਨ ਵੱਲੋਂ ਇੱਥੇ ਚਾਹ ਪਾਣੀ ਦਾ ਲੰਗਰ ਤਿਆਰ ਕੀਤਾ ਗਿਆ ਹੈ।
ਚੱਲ ਜੀ, ਅੱਜ ਨਗਰ ਕੀਰਤਨ ਨਿਕਲਿਆ, ਹੁੰਮ ਹੁਮਾ ਕੇ ਕੀ ਕਹੋਗੇ ਜੀ, ਸੰਗਤਾਂ ਨੂੰ ਕੀ ਮੈਸੇਜ ਦਓਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਬਸ ਬੜਾ ਆਨੰਦ, ਗੁਰੂ ਪਾਤਸ਼ਾਹ ਜੀ ਦੇ ਸੰਦੇਸ਼ ਤੇ ਚੱਲੋ, ਜਿਵੇਂ ਉਹਨਾਂ ਨੇ ਪਾਤਸ਼ਾਹ ਨੇ ਸੰਦੇਸ਼ ਆਪਾਂ ਨੂੰ ਦਿੱਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ।
ਇਹ ਨਗਰ ਕੀਰਤਨ ਸੰਗਰੂਰ ਦੇ ਵਿੱਚ ਨਿਕਲਿਆ ਹੈ ਜੀ, ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸ਼੍ਰੀ ਨਾਨਕਿਆਣਾ ਸਾਹਿਬ ਤੋਂ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਆਉਣ ਦੀ ਖੁਸ਼ੀ ਦੇ ਵਿੱਚ ਇਹ ਜਿਹੜਾ ਆਮਦ ਦਿਹਾੜਾ ਸਾਲਾਨਾ ਸਮਾਗਮ ਹੈ ਹੋਣਾ ਹੈ, ਉਹ ਉਨੱਤੀ, ਤੀਹ, ਇਕੱਤੀ ਦਾ। ਅੱਜ ਗੁਰਦੁਆਰਾ ਸਾਹਿਬ ਤੋਂ ਨਗਰ ਕੀਰਤਨ ਸਜਾਇਆ ਜਾ ਰਿਹਾ, ਜੋ ਸੰਗਰੂਰ ਸ਼ਹਿਰ ਦੇ ਵੱਖ-ਵੱਖ ਪੜਾਵਾਂ ਤੋਂ ਹੁੰਦਾ ਹੋਇਆ ਗੁਰਦੁਆਰਾ ਸਾਹਿਬ ਵਿਖੇ ਹੀ ਸਮਾਪਤ ਹੋਵੇਗਾ। ਤੇ ਕੱਲ੍ਹ ਮਿਤੀ ਇਕੱਤੀ ਤਰੀਕ ਨੂੰ ਹਜ਼ੂਰ ਜਾਗੀ ਦਰਬਾਰ ਸਾਹਿਬ ਸਰਦਾਰ ਜਗਤਾਰ ਸਾਹਿਬ ਭਾਈ ਸਾਹਿਬ ਭਾਈ ਜਗਤਾਰ ਸਿੰਘ ਜੀ ਅਤੇ ਸਿੰਘ ਸਾਹਿਬ ਗਿਆਨੀ ਅਮਰਜੀਤ ਸਿੰਘ ਜੀ ਆ ਰਹੇ ਨੇ ਤੇ ਆਪਣੇ ਢਾਡੀ ਸਿੰਘ ਸਰਦਾਰ ਬਸੋਆ ਜੀ ਉਹ ਵੀ ਪਹੁੰਚ ਰਹੇ ਨੇ। ਤੇ ਸੰਗਤਾਂ ਨੂੰ ਪੁਰਜ਼ੋਰ ਬੇਨਤੀ ਹੈ, ਸਿਮਰਨ ਉਹਨਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਇਸ ਸਮੇਂ ਗੁਰਦੁਆਰਾ ਸਾਹਿਬ ਵਿਖੇ ਪਹੁੰਚ ਕੇ ਗੁਰਚਰਨਾਂ ਨਾਲ ਜੁੜੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ। ਆਹ ਦੇਖੋ ਕੂੜੇ ਦੇ ਗੰਦ ਦੇ ਢੇਰ ਕਿੱਡੇ ਕਿੱਡੇ ਲੱਗੇ ਹੋਏ ਨੇ। ਨੇੜੇ ਹਸਪਤਾਲ ਆ ਸਰਕਾਰੀ, ਤੇ ਪ੍ਰਸ਼ਾਸਨ ਨੂੰ ਬਿਲਕੁਲ ਵੀ ਚਿੰਤਾ ਨਹੀਂ ਹੈਗੀ ਕਿ ਅੱਜ ਨਗਰ ਕੀਰਤਨ ਨਿਕਲਣਾ ਤੇ ਵੀ ਸਫਾਈ ਕੀਤੀ ਜਾਵੇ।
ਪੰਜ ਛੇ ਸੌ ਦਾ ਲੈ।
ਸਾਡੇ ਧੰਨ ਭਾਗ।